ਲੁਧਿਆਣਾ ਸ਼ਹਿਰ ਨਿਵਾਸੀਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਇਲੈਕਸ਼ਨ ਹੈ, ਬੜਾ ਅਹਿਮ ਇਲੈਕਸ਼ਨ ਹੈ। ਕੱਲੇ ਆ ਦਿੱਲੀ ਦੀ ਸਰਕਾਰ ਬਣਾਉਣ ਵਾਸਤੇ ਨਹੀਂ, ਜਿਹੜਾ ਵੱਡਾ ਅਸਰ ਇਹਦਾ ਹੋਊਗਾ ਕਿ ਆਪਾਂ punjab ਨੂੰ ਬਚਾਉਣਾ ਚਾਹੁੰਦੇ ਆ ਕਿ ਨਹੀਂ ਚਾਹੁੰਦੇ। ਸਰਕਾਰਾਂ ਆਜ਼ਾਦੀ ਦੇ ਬਾਅਦ ਬਣਦੀਆਂ ਰਹੀਆਂ, ਤੁਸੀਂ ਵੋਟਾਂ ਪਾਉਂਦੇ ਰਹੇ ਹੋ, ਦਾ ਤਜਰਬਾ, ਸਾਰੀਆਂ ਪਾਰਟੀਆਂ ਦੀ ਸੋਚ ਬਾਰੇ ਪਤਾ ਹੈ, ਕੰਮ ਕਰਨ ਦੇ ਤਰੀਕੇ ਬਾਰੇ ਪਤਾ ਹੈ, ਪਰ ਫਿਰ ਵੀ ਆਪਾਂ ਜਦੋਂ ਫੈਸਲਾ ਕਰਨ ਦਾ ਟਾਈਮ ਆਉਂਦਾ ਹੈ, ਆਪਾਂ ਸਹੀ ਫੈਸਲਾ ਨਹੀਂ ਕਰਦੇ, ਸਹੀ ਇਨਸਾਫ ਨਹੀਂ ਕਰਦੇ। ਮੈਂ 70 ਸਾਲ ਨਹੀਂ ਜਾਂਦਾ, ਮੈਂ ਪਿਛਲੇ 50 ਸਾਲ ਦੀ ਗੱਲ ਕਰਦਾ। ਪਿਛਲੇ 50 ਸਾਲਾਂ 'ਚ 22-23 ਸਾਲ ਤੁਸੀਂ ਮੌਕਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਸਾਡੇ ਲੀਡਰ ਨੇ, ਜੇ ਉਹਨਾਂ ਦੇ ਆਉਣ ਤੇ ਸਾਡੇ ਉਤਸ਼ਾਹ ਨਾ ਹੋਊ ਤਾਂ ਫਿਰ ਹੋਰ ਕਿਹਦੇ ਹੋਣਾ? ਉਤਸ਼ਾਹ ਤਾਂ ਨੈਚੁਰਲੀ ਗੱਲ ਆ। ਸਾਡੇ punjab ਨੂੰ ਵਿਕਸਿਤ ਕਰਨ ਵਾਲੇ ਨੇ, ਲੰਬੀ ਸੋਚ ਦੇ ਮਾਲਕ ਨੇ ਔਰ ਆਉਣ ਵਾਲੇ ਸਮੇਂ ਦੇ ਮੁੱਖ ਮੰਤਰੀ ਨੇ। ਇਸ ਕਰਕੇ ਸਾਡੇ ਸਾਰੇ ਸਾਥੀਆਂ 'ਚ ਬਹੁਤ ਉਤਸ਼ਾਹ ਵਾ।
ਤੁਹਾਨੂੰ ਲੱਗਦਾ ਕਿ ਵਿਧਾਨ ਸਭਾ ਤੋਂ ਬਾਅਦ ਜਿਹੜੀ ਕਮੀ ਰਹਿ ਗਈ ਸੀ, ਵਰਕਰ ਕਿਤੇ ਨਾ ਉਮੀਦ ਦਿਖ ਰਹੇ ਸੀ, ਅੱਜ ਜਿਹੜਾ ਜਜ਼ਬਾ ਕੁਝ ਜ਼ਿਆਦਾ ਦੇਖਣ ਨੂੰ ਮਿਲਿਆ ਹੈਗਾ?
ਨਹੀਂ, ਜੱਜ ਵਿੱਚ ਸਾਡੇ ਵਰਕਰ ਹਮੇਸ਼ਾ ਰਹੇ ਆ। ਥੋੜ੍ਹਾ ਜਿਹਾ ਕਈ ਵਾਰੀ ਨਿਰਾਸ਼ਤਾ ਆ ਜਾਂਦੀ ਆ, ਪਰ ਹੁਣ ਨਿਰਾਸ਼ਤਾ ਤੋਂ ਬਾਹਰ ਨੇ। ਹੁਣ ਇਸ ਵੇਲੇ ਪੂਰੇ ਖੇੜੇ ਵਿੱਚ ਨੇ, ਪੂਰੇ ਉਲਾਸ ਵਿੱਚ ਨੇ ਔਰ ਹੁਣ ਦੇਖਿਓ ਤੁਸੀਂ ਰਿਜ਼ਲਟ ਕੀ ਆਉਂਦਾ।
ਬਾਦਲ ਸਾਹਿਬ ਵੱਲੋਂ ਵੀ ਲੁਧਿਆਣੇ ਦੇ ਵਿਕਾਸ ਨੂੰ ਲੈ ਕੇ ਖਾਸੀਆਂ ਗੱਲਾਂ ਕਹੀਆਂ ਗਈਆਂ, ਕਿਉਂਕਿ ਟ੍ਰੈਫਿਕ ਦੀ ਸਮੱਸਿਆ ਜਿਉਂ ਦੀ ਤਿਉਂ ਹੈ ਔਰ ਸੜਕਾਂ ਦਾ ਵੀ ਹਾਲ ਜਿਹੜਾ ਬੁਰਾ ਹੈਗਾ, ਉਹਨੂੰ ਲੈ ਕੇ ਅੱਜ ਤੁਸੀਂ ਵੀ ਉਹਨਾਂ ਨੂੰ ਕੋਈ ਸਲਾਹ ਦਿੱਤੀ ਹੋਗੀ, ਕਿਉਂਕਿ ਤੁਹਾਡੇ ਵੇਲੇ ਜਿਹੜੇ ਵਿਕਾਸ ਹੋਈ ਸੀ, ਤੁਹਾਡੇ ਵੇਲੇ ਹੀ ਦੱਸਿਆ ਗਿਆ ਸੀ।
ਨਹੀਂ, ਵਿਕਾਸ ਤਾਂ ਦੇਖੋ, ਸਾਡੀ ਜਦੋਂ ਸਰਕਾਰ ਸੀ, ਸਰ ਬਾਦਲ ਸਾਹਿਬ ਮੁੱਖ ਮੰਤਰੀ ਸੀ, ਉਸ ਵੇਲੇ punjab ਦਾ ਹੋਇਆ। ਸਾਰੀਆਂ 6 ਲੇਨ, 4 ਲੇਨ ਸੜਕਾਂ ਬਣੀਆਂ, ਐਲੀਵੇਟਡ ਬਣੇ, ਪੁਲ ਬਣੇ, ਫਲਾਈਓਵਰ ਬਣੇ ਔਰ ਸੁਵਿਧਾ ਸੈਂਟਰ ਬਣੇ, ਪਾਣੀ ਮਿਲਿਆ, ਸੀਵਰੇਜ ਮਿਲਿਆ, ਐਸਟੀਪੀ ਬਣੇ, ਸੀਟੀਪੀ ਬਣੇ, ਆਈਆਈਐਮ ਬਣੇ, ਆਈਆਈਟੀ ਬਣੇ, ਹਾਂਜੀ, ਏਮਸ ਬਣਿਆ। ਸਾਰਾ ਕੁਛ ਜਿੰਨੀਆਂ ਗਿਣਤੀ ਮੰਨਤੀ ਕਰ ਲਈਏ, ਸਾਰਾ ਕੁਛ ਅਕਾਲੀ ਰਾਜ 'ਚ ਹੀ ਬਣਿਆ ਔਰ punjab ਦਾ ਜੇ ਖੂਬਸੂਰਤ ਮਹਾਂਦਰਾ, ਉਹ ਅਕਾਲੀ ਰਾਜ 'ਚ ਹੀ ਬਣਿਆ। ਪ੍ਰਧਾਨ ਸਾਹਿਬ ਤਾਂ ਉੱਪਰ ਕਹਿ ਗਿਆ ਵੀ ਦੂਜੇ 10 ਦਿਨ ਇੱਕ ਵੀ punjab ਦੇ ਵਿੱਚ ਉਹਨਾਂ ਦੀ ਬਣੀ ਹੋਈ ਚੀਜ਼ ਨਹੀਂ। ਇਹ ਪਤਾ ਨਹੀਂ ਲੋਕਾਂ ਨੂੰ ਕੀ ਆ ਵੀ ਉਹਨਾਂ ਨੂੰ ਬਰਾਬਰ ਗਿਣੀ ਜਾਂਦੇ ਆ, ਉਹ ਤਾਂ ਕਿਸੇ ਗਿਣਤੀ 'ਚ ਹੀ ਹੈ ਨਹੀਂ।